ਮੋਬਾਈਲ ਫੋਨ ਤੇ ਫ੍ਰੀ ਫਾਇਰ ਗੇਮ ਖੇਡਣ ਦੀ ਆਦੀ ਪਤਨੀ ਇੱਕ ਹੱਸਦਾ ਵਸਦਾ ਪਰਿਵਾਰ ਅਤੇ ਦੋ ਬੱਚਿਆਂ ਨੂੰ ਛੱਡ ਕੇ ਪ੍ਰੇਮੀ ਨਾਲ ਭੱਜ ਗਈ, ਜਿਸ ਕਾਰਨ ਪਤੀ ਤੇ ਉਸਦੇ ਦੋ ਬੱਚੇ ਉਸ ਨੂੰ ਦਰ-ਦਰ ਲੱਭਣ ਦੇ ਵਿੱਚ ਠੋਕਰਾਂ ਖਾ ਰਹੇ ਨੇ। ਮਾਮਲਾ hoshiarpur Mukerian ਦੇ ਕਸਬਾ ਹਾਜੀਪੁਰ ਤੋਂ ਹੈ, ਜਿੱਥੇ 1 ਸਾਲ ਤੋਂ ਪੀੜਤ ਅਸ਼ਵਨੀ ਕੁਮਾਰ ਦੀ ਪਤਨੀ ਲਾਪਤਾ ਹੈ। ਪਤੀ ਦਾ ਕਹਿਣਾ ਹੈ ਕਿ ਉਸ ਦਾ ਵਿਆਹ 2011 ਵਿੱਚ ਸੰਗਰੂਰ ਜ਼ਿਲ੍ਹੇ ਦੇ ਪਿੰਡ ਮਨੂਕ ਦੀ ਰਹਿਣ ਵਾਲੀ ਅਨੀਤਾ ਕੌਸ਼ਿਕ ਨਾਲ ਹੋਇਆ ਸੀ। ਸਭ ਕੁਝ ਠੀਕ ਚੱਲ ਰਿਹਾ ਸੀ ਅਤੇ ਉਸ ਦੇ ਦੋ ਬੇਟੇ ਵੀ ਹਨ। 2020 ਵਿੱਚ ਅਨੀਤਾ ਨੂੰ ਮੋਬਾਈਲ ਤੇ ਗੇਮ ਖੇਡਣ ਦਾ ਸ਼ੌਂਕ ਹੁੰਦਾ ਹੈ ਅਤੇ ਉਹ ਹਰ ਰੋਜ਼ ਆਪਣੇ ਮੋਬਾਈਲ ਤੇ ਫ੍ਰੀ ਫਾਇਰ ਗੇਮ ਖੇਡਦੀ ਰਹਿੰਦੀ ਸੀ। ਇਸੇ ਦੌਰਾਨ ਇੱਕ ਲੜਕੇ ਨਾਲ ਉਸ ਦੀ ਦੋਸਤੀ ਹੁੰਦੀ ਹੈ ਅਤੇ ਉਹ ਬਿਨਾਂ ਦੱਸੇ ਘਰੋਂ ਚਲੀ ਜਾਂਦੀ ਹੈ। ਅੱਜ ਇੱਕ ਪੂਰਾ ਸਾਲ ਬੀਤ ਗਿਆ ਹੈ। ਪੀੜਤ ਪਤੀ ਨੇ ਕਿਹਾ ਕਿ ਮੈਂ ਉਸ ਨੂੰ ਹਰ ਪਾਸੇ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਪਰ ਕੁਝ ਹੱਥ ਨਹੀਂ ਮਿਲਿਆ। ਪਤੀ ਨੇ ਕਿਹਾ ਕਿ ਮੈਂ ਇਸ ਸਮੱਸਿਆ ਬਾਰੇ ਕਈ ਵਾਰ ਥਾਣਾ ਹਾਜੀਪੁਰ ਅਤੇ ਐਸਐਸਪੀ hoshiarpur ਨੂੰ ਲਿਖਤੀ ਸ਼ਿਕਾਇਤਾਂ ਵੀ ਦੇ ਚੁੱਕਿਆ, ਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੁੰਦੀ ਦਿਖਾਈ ਦੇ ਰਹੀ। ਦੋਵੇਂ ਬੱਚੇ ਮਾਂ ਨੂੰ ਯਾਦ ਕਰ ਕਰਕੇ ਰੋਂਦੇ ਰਹਿੰਦੇ ਨੇ। ਅਸ਼ਵਨੀ ਨੇ ਪੁਲਿਸ ਨੂੰ ਅਪੀਲ ਕੀਤੀ ਹੈ ਕਿ ਉਸ ਦੀ ਪਤਨੀ ਨੂੰ ਲੱਭਣ ਵਿੱਚ ਮਦਦ ਕੀਤੀ ਜਾਵੇ ਤਾਂ ਜੋ ਫਿਰ ਮੁੜ ਪਰਿਵਾਰ ਵਿੱਚ ਉਹ ਖੁਸ਼ੀ ਦੁਬਾਰਾ ਵਾਪਸ ਪਰਤ ਆਵੇ।
ਅਸ਼ਵਨੀ ਕੁਮਾਰ।
ਅਸ਼ਵਨੀ, ਵਾਈਫ ਕਦੋਂ ਤੋਂ ਲਾਪਤਾ?
1 ਸਾਲ ਤੋਂ।
ਕੀ ਨਾਮ ਹੈ ਪਤਨੀ ਤੁਹਾਡੀ ਦਾ?
ਅਨੀਤਾ ਕੌਸ਼ਿਕ।
ਕਿਹੜੇ ਸਾਲ 'ਚ ਤੁਹਾਡਾ ਵਿਆਹ ਹੋਇਆ ਸੀ ਔਰ ਬੱਚੇ ਕਿੰਨੇ ਤੁਹਾਡੇ?
ਮੇਰਾ 2011 ਵਿੱਚ ਮੈਰਿਜ ਹੋਈ ਹੈ, 14 ਸਾਲ ਹੋ ਗਏ ਹੈ ਅਤੇ ਦੋ ਬੇਟੇ ਹੈ ਮੇਰੇ।
ਕੀ ਲੱਗਦਾ, ਦੱਸਿਆ ਗਿਆ ਕਿ ਇੱਕ ਗੇਮ ਦੇ ਵਿੱਚ ਤੁਹਾਡੀ ਵਾਈਫ ਗੇਮ ਖੇਡਣ ਲੱਗੀ ਔਰ ਉਸੇ 'ਚ ਤੁਹਾਡਾ ਘਰ ਉੱਜੜ ਗਿਆ।
ਹਾਂਜੀ।
ਕੀ ਹੋਇਆ ਸੀ ਪੂਰਾ?
ਫ੍ਰੀ ਫਾਇਰ ਗੇਮ ਖੇਡਦੀ ਸੀਗੀ, ਉਹਦੇ ਵਿੱਚ ਕਾਲੂ ਚੰਗਾ ਦਾ ਬੰਦਾ ਹੈ, ਉਹ ਇਹਦੇ ਵਿੱਚ ਆਇਆ ਅਤੇ ਉਹਨੇ ਆਪਣੇ ਝਾਂਸੇ ਵਿੱਚ ਲਿਆ ਅਤੇ ਉਹਦੇ ਨਾਲ ਹੀ ਗੱਲਬਾਤ ਕਰਦੀ ਸੀਗੀ ਅਤੇ ਉਹਦੇ ਨਾਲ ਹੀ ਇਹਦਾ ਗੱਲਬਾਤ ਹੋਈ ਅਤੇ ਉਹ ਵੀ ਇਹਨੂੰ ਨਾਲ ਲੈ ਕੇ ਗਿਆ।
ਕਦੀ ਤੁਸੀਂ ਪੁਲਿਸ ਸਟੇਸ਼ਨ 'ਤੇ ਕਿਤੇ ਹੋਰ ਇਹਦੀ ਕੰਪਲੇਂਟ ਕੀਤੀ ਸੀਗੀ ਇੱਕ ਤਾਂ?
ਹਾਂਜੀ, ਅਸੀਂ ਉਹਦੇ ਨਾਲ ਕੰਪਲੇਂਟਾਂ ਬਹੁਤ ਕੀਤੀਆਂ। ਅਸੀਂ ਮੁਕੇਰੀਆਂ, ਦਸੂਹਾ, hoshiarpur ਤੱਕ, ਅਸੀਂ ਐਸਐਸਪੀ ਤੱਕ ਅਸੀਂ ਕੰਪਲੇਂਟਾਂ ਪਾਈਆਂ ਅਤੇ ਸਾਡਾ ਕੋਈ ਹੱਲ ਨਹੀਂ, ਕੋਈ ਕੁਛ ਨਹੀਂ ਹੋਇਆ ਸਾਡਾ।
ਨਹੀਂ ਹੋਇਆ।
ਅਤੇ ਹਜੇ ਤੱਕ ਵੀ ਅਸੀਂ ਦੌੜ ਭੱਜ ਰਹੇ ਹਾਂ, ਸਾਡੇ ਤੱਕ ਹਾਲੇ ਤੱਕ ਕੋਈ ਰਸਤਾ ਨਹੀਂ ਨਿਕਲਿਆ, ਨਾ ਮਰੀ ਨਾ ਜਿਉਂਦੀ, ਸਾਨੂੰ ਕੁਛ ਨਹੀਂ ਪਤਾ ਲੱਗਾ।
ਕੀ ਲੱਗਦਾ ਤੁਹਾਡੀ ਵਾਈਫ ਨਾਲ ਕੁਛ ਮਿਸਹੈਪਨਿੰਗ ਵੀ ਹੋਈ ਹੋ ਸਕਦੀ ਹੈ?
ਇਹਦਾ ਨਹੀਂ ਨਾ ਪਤਾ ਲੱਗ ਰਿਹਾ ਸਾਨੂੰ, ਪ੍ਰਸ਼ਾਸਨ ਕੁਛ ਨਹੀਂ ਦੱਸ ਰਿਹਾ ਸਾਨੂੰ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਵੀ ਜਿੱਥੇ ਵੀ ਹੈਗੀ ਆ ਸਾਡੇ ਪੇਸ਼ ਕੀਤੀ ਜਾਵੇ ਸਰ।
ਤੁਹਾਡੇ ਦੋ ਬੱਚੇ ਜਿਹੜੇ ਕਿਹੜੀ ਕਲਾਸ 'ਚ ਪੜ੍ਹਦੇ ਨੇ?
ਇੱਕ 7 ਅਤੇ ਇੱਕ 8।
ਤੇ ਬੱਚੇ ਮਾਂ ਤੋਂ ਬਗੈਰ ਕਿਸ ਤਰ੍ਹਾਂ
ਬਹੁਤ ਪਰੇਸ਼ਾਨ ਆ ਬੱਚੇ, ਯਾਦ ਕਰਦੇ ਆਪਣੀ ਮਾਂ ਨੂੰ, ਉਹਦੀ ਫੋਟੋ ਦੇਖ ਦੇਖ ਕੇ ਦੁਖੀ ਹੁੰਦੇ ਆ, ਰਾਤ ਨੂੰ ਰੋਂਦੇ ਆ।
ਤੁਹਾਡਾ?
ਕਾਂਤਾ।
ਕਾਂਤਾ ਦੇਵੀ ਜੀ, ਕੀ ਹੋਇਆ ਜਿਹੜਾ ਤੁਹਾਡੇ ਬੇਟੇ ਦਾ ਇੱਕ ਮੋਬਾਈਲ ਗੇਮ ਨੇ ਘਰ ਉਜਾੜਿਆ?
ਸਾਡੇ ਮੋਬਾਈਲ ਗੇਮ ਨੇ ਘਰ ਉਜਾੜਿਆ, ਗੇਮ ਖੇਡਦੀ ਸੀਗੀ।
ਤੁਹਾਡੀ ਬਹੂ?
ਹਾਂਜੀ।
ਕੀ ਨਾਮ ਸੀ ਉਹਦਾ?
ਉਹ ਅਨੀਤਾ ਕੌਸ਼ਿਕ।
ਕਦੋਂ ਤੋਂ ਲਾਪਤਾ ਹੋਈ ਘਰ ਔਰ ਕਿਸ ਤਰ੍ਹਾਂ ਗੇਮ 'ਚ ਇਹ ਪੈ ਗਈ?
ਇਹ ਪਤਾ ਨਹੀਂ ਕਿੱਦਾਂ ਉਹਨਾਂ ਗੇਮ ਕੱਢ ਲਈ, ਕਿੱਦਾਂ ਨਹੀਂ, ਸਾਨੂੰ ਇਹ ਨਹੀਂ ਪਤਾ ਲੱਗਾ ਕਿੱਦਾਂ ਕੱਢੀ, ਕਿੱਦਾਂ ਨਹੀਂ।
ਉਸ ਗੇਮ ਕੀ ਖੇਡਦੇ ਸੀ?
ਉਸ ਫ੍ਰੀ ਫਾਇਰ ਖੇਡਦੀ ਸੀਗੀ। ਬੱਚੇ ਕਹਿੰਦੇ ਫ੍ਰੀ ਫਾਇਰ ਹੀ ਸੀਗੀ। ਜਦੋਂ ਮੈਂ ਪੁੱਛਣਾ ਬੱਚਿਆਂ ਨੂੰ ਵੀ ਇਹ ਕਿਹੜੀ ਗੇਮ ਹੁੰਦੀ ਹੈ, ਕਹਿੰਦੇ ਫ੍ਰੀ ਫਾਇਰ ਹੈ। ਤੇ
ਉਹਦੇ ਵਿੱਚ ਤੁਹਾਡੀ ਬਹੂ ਦੇ ਨਾਲ ਹੋਰ ਵੀ ਲੋਕ ਵੀ ਜੁੜੇ ਹੋਏ ਗੇਮ ਦੇ ਨਾਲ? ਤੇ ਉਹ ਵੀ ਕਿਸੇ ਮੁੰਡੇ ਦੇ ਸੰਪਰਕ 'ਚ ਆਈ ਸੀ ਉਹਦੇ?
ਹਾਂ ਕਿ ਆਈ ਸੀਗੀ, ਇੱਕ ਮੁੰਡਾ ਸੀਗਾ ਕਾਲੂ ਚੰਗਾ ਦਾ, ਤੇ ਉਹ ਉਹਦੇ ਸੀਗੀ, ਤੇ ਉਹ ਆਹੀ ਫਿਰ ਉਹਦਾ ਨਾਮ ਵੀ ਲਿਆ, ਤੇ ਫਿਰ ਇਹਨੂੰ ਸਾਰਾ ਕੁਝ ਦੱਸਿਆ ਮੁੰਡੇ ਨੇ।
ਥਾਣੇ ਦੱਸਿਆ ਸੀ?
ਕਹਿੰਦਾ ਫਿਰ ਇਹਨੂੰ ਦੱਸਿਆ ਸਾਰਾ ਕੁਝ ਵੀ ਮੇਰੀ ਉਹਦੇ ਨਾਲ ਗੱਲਬਾਤ ਹੈਗੀ ਜਾਂ ਕੁਝ ਵੀ ਹੈਗੀ ਮਾੜੀ ਮੋਟੀ, ਤੇ ਮੈਨੂੰ ਤੰਗ ਕਰਦਾ ਮਤਲਬ।
ਤੁਹਾਡੀ ਬਹੂ ਨੇ ਦੱਸਿਆ?
ਹਾਂ, ਬਹੂ ਨੇ ਮੈਨੂੰ ਦੱਸਿਆ।
ਤੇ ਬਹੂ ਤੁਹਾਡੀ ਹੁਣ ਕਿੰਨਾ ਟਾਈਮ ਹੋ ਗਿਆ ਲਾਪਤਾ ਹੋਏ?
ਹੁਣ ਸਾਲ ਹੋ ਗਿਆ।
ਸਾਲ ਤੋਂ ਕੁਝ ਪਤਾ ਨਹੀਂ?
ਨਹੀਂ, ਸਾਨੂੰ ਕੁਛ ਨਹੀਂ ਪਤਾ। ਸਾਰੇ ਪਾਸੇ ਘੁੰਮ ਘੰਮ ਕੇ ਅਸੀਂ ਘਰ ਬੈਠ ਗਿਆ। ਹੁਣ ਮੁੰਡੇ ਦੇ ਬੱਚੇ ਤੇ ਬਹਿੰਦੇ ਨਹੀਂ, ਹੁਣ ਮੈਂ ਵੀ ਕਿੱਥੇ ਕਿੰਨੀ ਕੁ ਜਾਵਾਂ, ਕਿੰਨੀ ਕੁ ਦੌੜਾਂ, ਕਿਉਂਕਿ ਮੈਂ ਬਿਮਾਰ ਰਹਿੰਦੀ ਹਾਂ। ਬੱਚੇ ਵੀ ਸਾਹਮਣੇ ਸਕੂਲੋਂ ਵੀ ਆਉਂਦੇ ਬੱਚੇ, ਘਰ ਦਾ ਵੀ ਕੰਮ ਮਾੜਾ ਮੋਟਾ ਕਰਨਾ, ਰੋਟੀ ਪਾਣੀ ਵੀ ਕਰਨਾ।
ਤੇ ਪੁਲਿਸ ਪ੍ਰਸ਼ਾਸਨ ਤੋਂ ਤੁਸੀਂ ਅਰਜ਼ੀ ਕਰਦੇ, ਕੀ ਆਸ਼ਵਾਸਨ ਮਿਲਦਾ ਤੁਹਾਨੂੰ?
ਸਾਨੂੰ ਕੁਛ ਨਹੀਂ ਮਿਲਦਾ ਪਿਆ, ਸਾਨੂੰ ਕੁਛ ਨਹੀਂ ਮਿਲਦਾ ਪਿਆ ਵੀ ਅਸੀਂ ਇੰਨੇ ਰੋ ਕੇ ਵੀ ਦੇਖ ਲਿਆ, ਸਭ ਕੁਛ, ਹੱਥ ਵੀ ਗਿੜਗੜਾ ਕੇ ਵੀ ਦੇਖ ਲਿਆ, ਅਸੀਂ ਉਹਨਾਂ ਦੇ ਪੈਰੀ ਹੱਥ ਲਾ ਕੇ ਵੀ ਦੇਖ ਲਿਆ, ਸਾਨੂੰ ਕੁਛ ਉਹਨਾਂ ਨੇ ਉਹ ਨਹੀਂ ਕੀਤਾ।
ਕੋਈ ਹੱਲ ਨਹੀਂ ਹੋਇਆ? ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਇਹ ਕਰਦੇ ਹਾਂ ਵੀ ਜੇ ਕਿਤੇ ਹੈਗੀ ਹੈ, ਮਰੀ ਜਿੰਦੀ ਕਿਤੇ ਵੀ ਹੈਗੀ ਹੈ, ਵੀ ਸਾਡੇ ਪੇਸ਼ ਕਰੋ, ਸਾਡੇ ਨਾਲ ਜਿਹੜੀ ਗੱਲਬਾਤ ਹੈ ਉਹ ਕਰਕੇ ਜਿੱਥੇ ਮਰਜ਼ੀ ਚੱਲ ਜਾ, ਉਹਦੀ ਮਰਜ਼ੀ ਹੈ ਜਾਣਾ ਜਾਏ, ਜੇ ਬੱਚਿਆਂ 'ਚ ਰਹਿਣੇ ਚਾਹੁੰਦੀ ਹੈ ਰਹੇ, ਅਸੀਂ ਰੱਖਣ ਨੂੰ ਤਿਆਰ ਹੈ।